ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਲਖਵਿੰਦਰ। ਅੱਜ ਅਸੀਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਪਹੁੰਚੇ, ਜਿੱਥੇ ਕਿ ਬੀਕੇਯੂ ਉਗਰਾਹਾਂ ਵੱਲੋਂ ਇੱਕ ਵਾਰ ਫਿਰ ਜਿਹੜਾ ਕਿ ਟੋਲ ਫ੍ਰੀ ਕਰ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਤਸਵੀਰਾਂ ਨੇ, ਜਿੱਥੇ ਕਿ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਜਿੱਥੇ ਇੱਕ ਪਾਸੇ ਬਾਰਡਰਾਂ ਤੇ ਡਟੇ ਹੋਏ ਨੇ, ਉੱਥੇ ਹੀ ਅੱਜ ਕਿਸਾਨਾਂ ਨੇ, ਬੀਕੇਯੂ ਉਗਰਾਹਾਂ ਨੇ ਇੱਥੇ ਜਿਹੜਾ ਟੋਲ ਜਿਹੜਾ ਫ੍ਰੀ ਕਰ ਦਿੱਤਾ ਹੈ। ਇੱਥੇ ਕਿਸਾਨ ਹੈਗੇ ਨੇ ਸਾਡੇ ਨਾਲ, ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਸਰ, ਅੱਜ ਫਿਰ ਦੁਬਾਰਾ ਟੋਲ ਪਲਾਜ਼ਾ ਬੰਦ ਕਰਤਾ।
ਦੇਖੋ, ਅਸੀਂ ਰੇਲਾਂ ਰੋਕੀਆਂ ਪਹਿਲੋਂ, ਕਿਉਂਕਿ ਕੇਂਦਰ ਦੀ ਸਰਕਾਰ ਨੇ ਤੇ ਹਰਿਆਣਾ ਦੀ ਖੱਟਰ ਸਰਕਾਰ ਨੇ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਜਾ ਰਹੇ ਸਾਡੇ ਕਿਸਾਨਾਂ ਤੇ ਅੰਨ੍ਹਾ ਜ਼ਬਰ ਢਾਇਆ। ਉਹ ਜ਼ਬਰ ਦੀ ਮਿਸਾਲ ਜਿਹੜੀ ਆ ਇੱਥੋਂ ਤੱਕ ਪਹੁੰਚ ਗਈ ਹੈ ਕਿ ਬਹੁਤ ਸਾਰੇ ਕਿਸਾਨਾਂ ਦੀਆਂ ਅੱਖਾਂ 'ਚ ਗੋਲੀਆਂ ਲੱਗੀਆਂ, ਰਬੜ ਦੀਆਂ ਗੋਲੀਆਂ, ਸਾਰੇ ਸਰੀਰ ਬੰਨੇ ਗਏ। ਅੱਥਰੂ ਗੈਸ ਦੇ ਗੋਲੇ ਇੰਨੇ ਜ਼ਿਆਦਾ ਸਿੱਟੇ ਆ ਕਿ ਇੱਕ ਕਿਸਾਨ ਤਾਂ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਦਮ ਘੁੱਟ ਕੇ ਜਿਹੜਾ ਉਹ ਤੁਹਾਡੇ ਸਾਹਮਣੇ ਕੱਲ੍ਹ ਸ਼ਹੀਦ ਹੋ ਗਿਆ, ਇੱਕ ਉਹ ਤੋਂ ਪਹਿਲਾਂ ਸ਼ਹੀਦ ਹੋ ਗਿਆ। ਇਸ ਕਰਕੇ ਇਹ ਜ਼ਬਰ ਦੇ ਖਿਲਾਫ ਸਰਕਾਰ ਨੂੰ ਸੁਣਾਉਣੀ ਕਰਨ ਦੀ ਖਾਤਰ ਕਿ ਇੱਕ ਤਾਂ ਉਹ ਜ਼ਬਰ ਕਰਨਾ ਬੰਦ ਕਰੇ, ਦੂਸਰਾ ਉਹ ਜਿਹੜੀ ਸਾਰੀਆਂ ਫਸਲਾਂ ਸਾਡੀ ਉੱਭਰ ਮੰਗ ਹੈਗੀ ਹੈ, MSP ਆ, ਉਹ ਹਰ ਹਾਲ ਦੇਵੇ। ਇਸ ਤੋਂ ਬਿਨਾਂ ਅਸੀਂ ਕਿਸੇ ਵੀ ਹਾਲਤ 'ਚ ਆਪਣਾ ਘੋਲ ਜਿਹੜਾ ਵਾਪਸ ਨਹੀਂ ਲਵਾਂਗੇ। ਅਸੀਂ ਕੇਂਦਰ ਸਰਕਾਰ ਨੂੰ ਚੇਤਾਵਨੀ ਕਰ ਦਿੱਤੀ ਹੈ ਕਿ ਜੇ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕੁਛ ਨਹੀਂ ਨਿਕਲਦਾ ਤਾਂ ਬਿਲਕੁਲ ਸੰਯੁਕਤ ਮੋਰਚੇ ਨੇ ਫੈਸਲਾ ਕਰਨਾ ਹੈ ਤੇ ਅਸੀਂ ਦਿੱਲੀ ਵੱਲ ਜਿਹੜਾ ਕੂਚ ਹੈ ਉਹ ਹਰ ਹਾਲਤ ਕਰਾਂਗੇ। ਕੋਈ ਵੀ ਰੋਕ ਕੁਛ ਵੀ ਉਹ ਕਰ ਲੈਣ, ਕਿਸੇ ਦੀ ਸਾਨੂੰ ਰੋਕ ਨਹੀਂ ਸਕਦੀ, ਕਿਉਂਕਿ ਅਸੀਂ ਸਾਡਾ ਕਾਡਰ ਜਿਹੜਾ ਉਹ ਅੰਗੜਾਈ ਲੈਂਦਾ। ਕਾਡਰ ਵੱਲੋਂ ਸਾਨੂੰ ਪੂਰੀ ਜ਼ਬਰਦਸਤ ਮੰਗ ਆਈ ਹੈ ਕਿ ਆਪਾਂ ਦਿੱਲੀ ਚੱਲੀਏ। ਕਾਡਰ ਦੀ ਮੰਗ ਤੇ ਇਹ ਸੋਚਦੇ ਹੋਏ ਕਿ ਇਕੱਠੇ ਤੋਂ ਬਿਨਾਂ ਸਰਕਾਰ ਨੇ ਕੋਈ ਵੀ ਮੰਗ ਜਿਹੜਾ ਸਾਡੀ ਮੰਨਣੀ ਨਹੀਂ, ਇੱਕ ਇਹਦਾ ਸਬੂਤ ਦਿੰਦੇ ਹੋਏ ਸਾਰੀਆਂ ਜਥੇਬੰਦੀਆਂ ਦਿੱਲੀ ਵੱਲ ਨੂੰ ਅਸੀਂ ਕੂਚ ਕਰਾਂਗੇ।
ਅੱਛਾ, ਜਿਹੜਾ ਇਹ ਟੋਲ ਪਲਾਜ਼ਾ ਤੁਸੀਂ ਹੁਣ ਬੰਦ ਕੀਤਾ, ਲਾਡੋਵਾਲ ਲੁਧਿਆਣਾ ਤੇ ਲਾਣ ਲੱਗੇ ਟੋਲ ਪਲਾਜ਼ਾ ਆ, ਤੁਸੀਂ ਬੰਦ ਕੀਤਾ ਹੈ, ਤੇ ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਬੰਦ ਹੈ?
ਇਹ ਹੁਣ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਬੰਦ ਆ ਜੀ, ਸਾਰੀ ਰਾਤ ਬੰਦ ਰਹੂਗਾ, ਕੱਲ੍ਹ ਵੀ ਬੰਦ ਰਹੂਗਾ, ਸ਼ਾਮ ਨੂੰ ਟੋਲ ਖੋਲ੍ਹਾਂਗੇ ਅਸੀਂ, ਕਿਉਂਕਿ ਸਾਡੀ 2 ਦਿਨ ਦੀ ਕਾਲ ਆ, 2 ਦਿਨ ਦੀ ਕਾਲ ਆ। ਪੰਜਾਬ ਦੇ ਸਾਰੇ ਟੋਲ ਫ੍ਰੀ ਕਰਨੇ ਆ ਤੇ 2 ਦਿਨ ਹੀ ਜਿਹੜੇ ਕੇਂਦਰੀ ਮੰਤਰੀ ਆ ਭਾਜਪਾ ਦੇ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਕੇਵਲ ਢਿੱਲੋਂ, ਇਹਨਾਂ ਦੇ 2 ਦਿਨ ਲਈ ਘਰ ਘੇਰਨੇ, ਦਿਨ ਪਤਾ ਧਰਨਾ ਚੱਲ ਜਾਓ।
ਅੱਛਾ, ਜਿਹੜੀ ਪਿੱਛੇ ਬੀਤੇ ਦਿਨ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਬੇਨਤੀਜਾ ਜਿਹੜਾ ਸਿੱਟਾ ਨਿਕਲਿਆ ਵਾ, ਕੀ ਲੱਗਦਾ ਕਿ ਨਿਕਲ ਕਿਉਂ ਨਹੀਂ ਰਿਹਾ, ਕੋਈ ਹੱਲ ਕਿਉਂ ਨਹੀਂ ਨਿਕਲਿਆ? ਕੋਈ ਲਗਾਤਾਰ ਤੀਜੇ ਗੇੜ ਦੀ ਮੀਟਿੰਗ ਨਿਕਲੀ, ਹੁਣ ਚੌਥੇ ਗੇੜ ਦੀ ਮੀਟਿੰਗ ਹੁਣ ਸ਼ੁਰੂ ਹੋਣੀ ਆ ਕੱਲ੍ਹ ਨੂੰ ਜਿਹੜੀ ਹੈ ਸੰਡੇ ਨੂੰ।
ਦੇਖੋ, ਇਹ ਜਿਹੜੀਆਂ ਸਰਕਾਰਾਂ ਨੇਗੀਆਂ, ਇਹ ਕਾਰਪੋਰੇਟਾਂ ਦਲਾਲ ਸਰਕਾਰਾਂ ਨੇਗੀਆਂ।
ਉਹਨਾਂ ਦੀ ਪੱਖ ਦੀ ਗੱਲ ਕਰਦੀਆਂ ਨਹੀਂ ਹੈ। ਕਿਸਾਨਾਂ ਦੇ ਪੱਖ ਦੀ ਇਹਨਾਂ ਨੇ ਕੋਈ ਗੱਲ ਨਹੀਂ ਕਰਨੀ। ਕਿਸਾਨਾਂ ਨੂੰ ਲਾਰੇ ਲਾਉਂਦੀਆਂ ਨੇਗੀਆਂ। ਟੇਬਲ ਤੇ ਬੈਠ ਕੇ ਕਿਸਾਨਾਂ ਦੇ ਨਾਲ ਇਹ ਗੱਲ ਕਹਿੰਦੀਆਂ ਕਿ ਹਾਂ, ਤੁਹਾਡੀਆਂ ਮੰਗਾਂ ਜਾਇਜ਼ ਆ, ਪਰ ਉਸ ਤੋਂ ਬਾਅਦ ਇਹ ਫਿਰ ਮੁੱਕਰ ਜਾਂਦੀਆਂ ਨੇਗੀਆਂ। ਵੱਡੀਆਂ ਮੰਗਾਂ ਨੇ, ਵੱਡੇ ਸੰਘਰਸ਼ ਦੀ ਲੋੜ ਆ, ਉਹ ਅਸੀਂ ਬਕਾਇਦਾ ਬੰਨ੍ਹ ਚੁੱਕੇ ਹਾਂ, ਜੱਕ ਬੰਨ੍ਹ ਚੁੱਕੇ ਹਾਂ ਤੇ ਜੱਕ ਬੰਨ੍ਹ ਕੇ ਅਸੀਂ ਇਹ ਜਿਹੜੀਆਂ ਮੰਗਾਂ ਹਰ ਹਾਲਤ ਅਸੀਂ ਲਾਗੂ ਕਰਵਾਵਾਂਗੇ। ਪਰ ਜਿੱਥੋਂ ਤੱਕ ਕਹੀਏ ਕਿ ਭਾਰਤ ਦੇ ਲੋਕ ਜਿਹੜੇ ਆ, ਉਹ ਸਾਰੇ ਭਾਰਤ ਦੇ ਲੋਕ ਅੰਗੜਾਈ ਲੈ ਰਹੇ ਆ, ਕਿਉਂਕਿ ਜਿਸ ਤਰ੍ਹਾਂ ਇਹ ਨੀਤੀਆਂ ਲਿਆ ਕੇ ਲੋਕਾਂ ਦੇ ਮੜ੍ਹ ਰਹੇ ਨੇਗੇ, ਜਾਬਰ ਕਾਨੂੰਨ ਮੜ੍ਹ ਰਹੇ ਆ, ਆਉਣ ਵਾਲੇ ਸਮੇਂ 'ਚ ਇਹਨਾਂ ਨੇ ਲੋਕਾਂ ਨੂੰ ਗੁਲਾਮ ਬਣਾਉਣਾ ਤੇ ਲੋਕ ਕਹਿੰਦੇ ਅਸੀਂ ਗੁਲਾਮੀ ਜਿਹੜੀ ਆ ਕਿਸੇ ਵੀ ਵੱਲ ਝੱਲਾਂਗੇ ਨਹੀਂ, ਅਸੀਂ ਲੜਾਂਗੇ ਸੜਕਾਂ ਤੇ।
ਅੱਛਾ, ਜਿਵੇਂ ਹੁਣ ਟੋਲ ਪਲਾਜ਼ਾ ਤੁਸੀਂ ਬੰਦ ਕੀਤਾ, ਤੁਸੀਂ ਆਪਣਾ ਸੰਘਰਸ਼ ਲੜ ਰਹੇ ਹੋ, ਜਿਹੜੇ ਲੋਕ ਇੱਥੇ ਆਉਂਦੇ ਜਾਂਦੇ ਨੇ ਉਹਨਾਂ ਨੂੰ ਵੀ ਕਾਫੀ ਮੁਸ਼ਕਲ ਆਉਂਦੀ ਹੈ ਜਦੋਂ ਟੋਲ ਪਲਾਜ਼ੇ ਬੰਦ ਹੁੰਦੇ ਨੇ ਜਾਂ ਹੋਰ ਵੀ ਦਿੱਕਤਾਂ ਲੋਕਾਂ ਨੂੰ ਜਿਹੜੀ ਸਾਹਮਣਾ ਕਰਨਾ ਪੈਂਦਾ।
ਨਹੀਂ, ਆਹ ਤਾਂ ਕੋਈ ਟੋਲ ਹੁਣ ਤਾਂ ਕੋਈ ਦਿੱਕਤ ਨਹੀਂ ਆਉਂਦੀ। ਤੁਹਾਡੇ ਸਾਹਮਣੇ ਗੱਡੀਆਂ ਜਾ ਰਹੀਆਂ ਆ ਰਹੀਆਂ, ਕੋਈ ਇੱਥੇ ਜਾਮ ਹੀ ਨਹੀਂ ਲੱਗਦਾ।
ਨਹੀਂ, ਸਾਨੂੰ ਬੰਦੇ ਮਿਲੇ ਸੀ, ਕਹਿੰਦੇ ਅਸੀਂ ਜਦੋਂ ਉੱਥੇ ਲੰਘ ਗਏ ਆ, ਵਾਪਸੀ ਇੱਥੇ ਆਏ ਸੀ, ਅਸੀਂ ਮਿਲੇ ਸੀ ਉਹਨਾਂ ਨੂੰ, ਕਹਿੰਦਾ ਸਾਡਾ ਟੋਲ ਉਹਨਾਂ ਨੇ ਸਾਡੇ ਜਿਹੜੇ ਅਕਾਊਂਟ 'ਚ ਜਿਹੜਾ ਪੈਸੇ ਕੱਟੇ ਗਏ, ਕਹਿੰਦੇ ਬਾਅਦ ਵਿੱਚ ਇਹ ਕੱਟੇ ਉਹਨਾਂ ਨੇ।
ਅਸੀਂ ਚੈੱਕ ਕਰ ਲਿਆ ਦੁਬਾਰੇ, ਪਹਿਲਾਂ ਚੱਲਦਾ ਸੀਗਾ, ਬਿਲਕੁਲ ਨਹੀਂ ਹੁਣ ਕੱਟੇ ਜਾਣਗੇ। ਜੇ ਕੱਟੇ ਗਏ ਤਾਂ ਅਸੀਂ ਟੋਲ ਵਾਲਿਆਂ ਦਾ ਐਸੀ ਤੈਸੀ ਫਿਰਾਂਗੇ, ਦੱਸਾਂਗੇ ਆਹ ਤੁਹਾਡਾ ਕੀ ਚੱਲ ਰਿਹਾ। ਬਿਲਕੁਲ ਨਹੀਂ ਪੈਸੇ ਕੱਟ ਰਹੇ ਜੀ।
ਸੰਘਰਸ਼ ਚੱਲਦਾ ਰਹੇਗਾ?
ਹਾਂ, ਚੱਲਦਾ ਰਹੇਗਾ ਸਾਡਾ ਬਿਲਕੁਲ।
ਜੀ ਬਿਲਕੁਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਲਾਡੋਵਾਲ ਟੋਲ ਪਲਾਜ਼ੇ ਜਿਹੜੀ ਤਸਵੀਰਾਂ ਨੇ, ਜਿੱਥੇ ਕਿ ਲਗਾਤਾਰ ਜਿਹੜੇ ਕਿ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਕਿ ਬੰਦ ਕਰ ਦਿੱਤਾ ਗਿਆ ਆ, ਫ੍ਰੀ ਕਰ ਦਿੱਤਾ ਗਿਆ। ਇੱਥੇ ਲੋਕ ਜਿਹੜੇ ਜਾ ਰਹੇ ਨੇ, ਪਰ ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਵੀ ਕੀਤੀ, ਇਹਨਾਂ ਦਾ ਕਹਿਣਾ ਕਿ ਸੀਗਾ ਕਿ ਇੱਕ ਮਿੰਟ, ਹਾਂਜੀ ਸਰ, ਟੋਲ ਪਲਾਜ਼ਾ ਤੁਸੀਂ ਫ੍ਰੀ ਕੀਤਾ ਆ, ਪਰ ਜਿਹੜੇ ਅਸੀਂ ਸਾਡੇ ਨਾਲ ਕੁਝ ਬੰਦੇ ਵੀ ਮਿਲੇ ਸੀ, ਉਹ ਕਹਿੰਦੇ ਵਾਪਸੀ ਜਦੋਂ ਆਏ ਸੀ, ਕਹਿੰਦੇ ਟੋਲ ਇੱਥੋਂ ਜਦੋਂ ਫ੍ਰੀ ਚੱਲ ਗਏ ਸੀ ਅਸੀਂ, ਪਰ ਬਾਅਦ ਵਿੱਚ ਸਾਡੇ ਅਕਾਊਂਟ 'ਚ ਪੈਸੇ ਕੱਟੇ ਗਏ।
ਉਹ ਜੀ ਅਸੀਂ ਇਸੇ ਲਈ ਤਾਂ ਬੰਦੇ ਭੇਜੇ ਆ, ਉਹਨਾਂ ਨੂੰ ਕਿਹਾ ਸਰਵਰ ਚੈੱਕ ਕਰੋ। ਸਾਡੇ ਕੋਲੇ ਮੈਨੇਜਰ ਵੀ ਆਇਆ ਸੀ, ਕਹਿੰਦਾ ਵੀ ਕੁਛ ਸਾਡੇ ਅਜੇ ਸਰਵਰ ਦੇ ਵਿੱਚ ਪ੍ਰੋਬਲਮ ਆ। ਅਸੀਂ ਕਹਿ ਤਾ ਇਸ ਲਈ ਆਪਣੇ ਕਿਸਾਨਾਂ ਨੂੰ ਖੜਾਇਆ ਵਾ ਕਿ ਜੇ ਕਿਸੇ ਦੇ ਪੈਸੇ ਕੱਟੇ ਗਏ ਆ ਉਹ ਲੈ ਕੇ ਆਓ, ਉਹਨਾਂ ਦੇ ਪੈਸੇ ਵਾਪਸ ਕਰਾਵਾਂਗੇ। ਸੋ ਇਸ ਕਰਕੇ ਅਸੀਂ 2 ਦਿਨ ਲਈ ਇਹ ਟੋਲ ਟੈਕਸ ਜੋ ਮਾਫ ਫ੍ਰੀ ਕੀਤਾ ਵਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਤੇ ਅੱਜ ਹੀ ਨਾਲ ਹੀ 3 ਬੀਜੇਪੀ ਦੇ ਵੱਡੇ ਲੀਡਰਾਂ ਦੇ ਘਰਾਂ ਦਾ ਘਿਰਾਓ ਕੀਤਾ ਹੋਇਆ ਵਾ, ਜਿਹ 'ਚ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਕੇਵਲ ਢਿੱਲੋਂ। ਤੇ ਹੁਣ ਅਸੀਂ ਉਹਨਾਂ ਨੂੰ ਭੇਜਤਾ ਸਾਡੇ ਬੰਦਿਆਂ ਨੂੰ, ਜੇ ਕੋਈ ਇਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਹਰਕਤ ਜਾਂ ਸ਼ਰਾਰਤ ਕਰਨਗੇ ਤਾਂ ਉਹਦਾ ਖਮਿਆਜਾ ਭੁਗਤਣਗੇ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਲਗਾਤਾਰ ਲਾਡੋਵਾਲ ਟੋਲ ਪਲਾਜ਼ੇ ਦਿਖਾਏ, ਜਿੱਥੇ ਕਿ ਕਿਸਾਨਾਂ ਨੇ ਆਪਣੇ ਮੰਗਾਂ ਨੂੰ ਲੈ ਕੇ ਜਿਹੜੇ ਕਿ ਬੈਠੇ ਹੋਏ ਨੇ। ਅੱਜ ਇੱਕ ਵਾਰ ਫਿਰ ਬੀਕੇਯੂ ਉਗਰਾਹਾਂ ਕਿਸਾਨ ਜਥੇਬੰਦੀਆਂ ਨੇ ਜਿਹੜਾ ਕਿ ਅੱਜ ਟੋਲ ਪਲਾਜ਼ਾ ਜਿਹੜਾ ਬੰਦ ਕੀਤਾ। ਕੱਲ੍ਹ ਦਾ ਦਿਨ ਵੀ ਜਿਹੜਾ ਕਿ ਬੰਦ ਰਹੇਗਾ। ਲੋਕ ਇੱਥੋਂ ਜਾ ਰਹੇ ਨੇ ਫ੍ਰੀ ਆਫ ਕਾਸਟ, ਜਿਹੜੇ ਇੱਥੇ ਲੋਕੀ ਲੰਘ ਰਹੇ ਨੇ। ਕਿਸਾਨਾਂ ਦਾ ਕਹਿਣਾ ਜਿੰਨੇ ਤੱਕ ਸਾਡਾ ਮੰਗਾਂ ਨਹੀਂ ਮੰਨੀ ਜਾਂਦੀਆਂ, ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, ਲਾਡੋਵਾਲ ਟੋਲ ਪਲਾਜ਼ਾ।